ਸੀਸ ਨਿਵਾਏ ਗਿਰ ਪਰੇ ਸਭ ਪਾਪਨ ਕੀ ਪੋਟ, ਤਾਤੇ ਸੀਸ ਨਿਵਾਈਏ ਲੱਗੇ ਨਾ ਜਮ ਕੀ ਚੋਟ। ਕਦੇ ਨਾ ਅੱਕੀਏ ਥੱਕੀਏ ਬਈ ਗੁਰੂ ਘਰ ਆ ਗਏ। ਇੱਥੇ ਦੇ ਭਾਵੇਂ ਕਰਮਚਾਰੀ ਨੇ ਰਹਿਣ ਵਾਲੇ, ਭਾਵੇਂ ਬਾਹਰੋਂ ਆਉਣ ਵਾਲੇ ਗੁਰੂ ਦੇ ਦਰਬਾਰ ਵਿੱਚ ਹਨ, ਇਹ ਨਾ ਸਮਝੀਏ ਵੀ ਇੱਥੇ ਹੀ ਰਹਿੰਦੇ ਆ, ਕਿਹੜਾ ਮੱਥਾ ਰੋਜ਼ ਟੇਕੀ ਜਾਈਦਾ, ਕੀ ਲੋੜ ਹੈ। ਜਿੰਨੀ ਵਾਰੀ ਸਤ ਸੰਗਤ ਜੀ ਨਮਸਕਾਰ ਤਾ ਕੋ ਲੱਖ ਵਾਰ, ਲੱਖ ਵਾਰ ਕਿੱਥੇ ਰੋਜ਼ ਹੁੰਦੀ ਹੈ ਨਮਸਕਾਰ ਸਤ ਸੰਗਤ ਜੀ। ਕੋਈ ਪ੍ਰੇਮੀ ਸੀ ਸਤ ਸੰਗਤ ਜੀ, ਹਠੀਆ ਪਾਠੀ ਸਿੰਘ ਸੀ, ਉਹਨੂੰ ਮਨ ਵਿੱਚ ਵਿਚਾਰ ਆਈ, ਪਿੱਛੇ ਜੀ ਦੀ ਗੱਲ ਹੈ ਸਤ ਸੰਗਤ ਜੀ, ਦਸ ਪੰਦਰਾਂ ਸਾਲ ਹੋ ਗਏ। ਕਹਿੰਦਾ ਮਹਾਰਾਜ ਨੇ ਬਈ ਬਾਣੀ 'ਚ ਲਿਖਿਆ ਹੋਇਆ ਹੈ ਬਈ ਨਮਸਕਾਰ ਲੱਖ ਵਾਰੀ ਕਰਨੀ ਚਾਹੀਦੀ ਹੈ। ਕਹਿੰਦਾ ਮੈਂ ਤਾਂ ਲੱਖ ਵਾਰੀ ਕਰੂੰ, ਭਾਵੇਂ ਮੈਨੂੰ ਡੰਡ ਬੈਠਕਾਂ ਕੱਢਣੀਆਂ ਪੈਣ। ਮੱਥ ਕੇ ਸਤ ਸੰਗਤ ਜੀ ਭਾਵਨਾ ਨੂੰ ਲੱਖ ਵਾਰ ਮੱਥਾ ਟੇਕਿਆ ਮਹਾਰਾਜ ਸਾਹਿਬ ਜੀ ਨੂੰ। ਗੋਡਿਆਂ ਦੇ ਉੱਤੇ ਸਤ ਸੰਗਤ ਜੀ ਪੱਟੀਆਂ ਬੰਨ੍ਹ ਲਈਆਂ, ਕਿਉਂ ਘਸਣੇ ਵੀ ਸੀ। ਉਹਨੇ ਆਪਣਾ ਪਰਨ ਪੂਰਾ ਕੀਤਾ ਵੀ ਮਹਾਰਾਜ ਆਪੇ ਮੇਰੀ ਭਾਵਨਾ ਲੇਖੇ ਲਾਉਣਗੇ। ਸੋ ਸਤ ਸੰਗਤ ਜੀ ਇਸੇ ਤਰ੍ਹਾਂ ਦਰਬਾਰ 'ਚ ਆਈਏ ਜਿਸ ਵੇਲੇ, ਜਦੋਂ ਮੱਥਾ ਟੇਕੀਦਾ ਹੈ, ਆਪਾਂ ਪੂਰਵੋਕਤ ਵੀ ਵਿਚਾਰ ਕਰ ਚੁੱਕੇ ਹਾਂ ਕਿ ਆਪਾਂ ਜਦੋਂ ਪਰਲੋਕ ਨੂੰ ਜਾਣਾ ਖਾਲਸਾ ਜੀ, ਆਪਣੇ ਕੋਲੇ ਦੋ ਚੀਜ਼ਾਂ ਹੋਣਗੀਆਂ ਖਾਸ, ਜਿਹੜੀਆਂ ਸੰਸਾਰੀ ਜੀਵਾਂ ਕੋਲੇ ਹੁੰਦੀਆਂ, ਗੁਰਸਿੱਖਾਂ ਕੋਲੇ ਨਹੀਂ ਹੁੰਦੀਆਂ। ਵਿਕਾਰ ਪਾਥਰ ਗਲੇ ਬੰਨ੍ਹਦੇ, ਨਿੰਦ ਪੋਟ ਸਰਾਏ। ਇਹ ਦੋ ਚੀਜ਼ਾਂ ਜਿੰਨੇ ਵਿਸ਼ੇ ਵਿਕਾਰ ਕਮਾਏ ਨੇ, ਇਹ ਤਾਂ ਪੱਥਰ ਬਣ ਕੇ ਗਲ 'ਚ ਮਾਲਾ ਪੈ ਜੂ, ਗਰਦਨ ਨਹੀਂ ਚੱਕਣ ਦੇਣਗੇ ਤਾਂ। ਹਾਂ, ਤੇ ਨਿੰਦਿਆ ਜਿਹੜੀ ਸਾਰੀ ਜ਼ਿੰਦਗੀ ਦੀ ਕੀਤੀ ਆ, ਪੰਡ ਸਿਰ ਦੇ ਉੱਤੇ ਰੱਖ ਦੇਣੀ ਆ ਜਮਾਂ ਨੇ, ਕਹਿੰਦੇ ਹੁਣ ਤੁਰ ਸਾਡੇ ਨਾਲ। ਉਹਨਾਂ ਨੇ ਨਹੀਂ ਲਾਹੁਣੀ, ਉਹਨਾਂ ਨੇ ਕਹਿਣਾ ਤੇਰੀ ਹੋਈ ਪੰਡ ਹੈ, ਤੂੰ ਹੀ ਚੱਕ, ਤੈਂ ਹੀ ਵਿਕਾਰਾਂ ਦੀ ਮਾਲਾ ਗਲ 'ਚ ਪਾਈ ਹੈ, ਤੂੰ ਹੀ ਚੱਕ, ਗਲ 'ਚ ਪਾ ਇਹਨੂੰ, ਅਸੀਂ ਥੋੜ੍ਹਾ ਚੱਕਣੀ ਹੈ। ਧਰਮ ਰਾਜਾ ਨੇ ਗਾਹਾਂ ਦੇਖਣੀ ਹੈ, ਕਹਿੰਦੇ ਵੀ ਆਹ ਆਹ ਕੁਝ ਕਰਦਾ ਰਿਹਾ ਤੂੰ। ਸੋ ਸਤ ਸੰਗਤ ਜੀ, ਇਹ ਜਿਹੜੀ ਨਿੰਦਿਆ ਦੀ ਪੰਡ ਹੈ ਮਹਾਰਾਜ ਆਪਣੇ ਸਿਰ ਤੋਂ ਲਾਹ ਲੈਂਦੇ ਨੇ, ਜੇ ਮੱਥਾ ਟੇਕੀ ਆਪਾਂ ਨੂੰ ਹੌਲੇ ਕਰ ਦਿੰਦੇ ਨੇ। ਇਸ ਕਰਕੇ ਕਦੇ ਵੀ ਸਤ ਸੰਗਤ ਜੀ ਮੱਥਾ ਟੇਕਣ ਤੋਂ ਸੰਕੋਚੀਏ ਨਾ। ਸਤਿਗੁਰੂ ਕਲਗੀਧਰ ਪਾਤਸ਼ਾਹ ਨੂੰ ਸਤ ਸੰਗਤ ਜੀ ਸਲਾਰਦੀਨ ਇੱਕ ਮੁਸਲਮਾਨ ਪੀਰ ਸੀ, ਅਨੰਦਪੁਰ ਸਾਹਿਬ ਆ ਕੇ ਮਿਲਿਆ। ਕਹਿੰਦਾ ਜੀ ਮੈਂ ਮਨ ਵਿੱਚ ਭਰਮ ਦੇ ਸਹਿਤ ਹਾਂ, ਮੈਂ ਤੁਹਾਨੂੰ ਪੁੱਛਦਾ ਜਿੰਨੇ ਤੁਹਾਡੇ ਸਿੱਖ ਸੇਵਕ ਆਉਂਦੇ ਨੇ, ਇਹਨਾਂ ਦੇ ਤੁਸੀਂ ਪਾਪ ਕੱਟਦੇ ਹੋ, ਇਹਨਾਂ ਨੂੰ ਤੁਸੀਂ ਸੁੱਖ ਦਿੰਦੇ ਹੋ? ਮਹਾਰਾਜ ਕਹਿੰਦੇ ਹਾਂ ਭਾਈ, ਇਹ ਗੁਰੂ ਨਾਨਕ ਦੇਵ ਦਾ ਦਰ ਹੀ ਐਸਾ ਹੈ, ਇੱਥੋਂ ਦੁੱਖ ਨਿਵਰਤ ਹੋ ਜਾਂਦੇ ਨੇ, ਸੁੱਖ ਮਿਲਦੇ। ਕਹਿੰਦੇ ਫਿਰ ਕਰਮਾਂ ਅਨੁਸਾਰ ਦਿੰਦੇ ਹੋ ਤਾਂ ਆਪਣੀ ਮਰਜ਼ੀ ਨਾਲ ਦਿੰਦੇ ਹੋ?
ਮਹਾਰਾਜ ਕਹਿੰਦੇ ਤੂੰ ਕੀ ਚਾਹੁੰਦਾ ਹੈ? ਕਹਿੰਦੇ ਜੀ ਜਿਹੜੇ ਪਰਮੇਸ਼ਰ ਨੇ ਕਰਮ ਰੇਖ ਲਿਖ ਦਿੱਤੀ ਉਹਨੂੰ ਫਿਰ ਬਦਲਾਉਂਦੇ ਹੋ? ਜੇ ਕਰਮਾਂ 'ਚ ਦੁੱਖ ਲਿਖਿਆ ਹੋਇਆ, ਤੁਹਾਡੇ ਕੋਲੇ ਆ ਕੇ ਕਿਸੇ ਨੇ ਕਿਹਾ ਮਹਾਰਾਜ ਮੇਰਾ ਦੁੱਖ ਨਿਵਰਤ ਹੋ ਜੇ, ਜੇ ਤੁਸੀਂ ਉਹਦਾ ਦੁੱਖ ਨਿਵਰਤ ਕਰੋਗੇ ਤਾਂ ਪਰਮੇਸ਼ਰ ਦੇ ਤੁਸੀਂ ਤਾਂ ਸ਼ਰੀਕ ਹੋ ਗਏ। ਪਰਮੇਸ਼ਰ ਨੇ ਲੇਖ ਲਿਖਿਆ ਵੀ ਇਹਦੇ ਪਾਪ ਕਰਮ ਫਲ ਮਿਲੇ ਇਸ ਨੂੰ, ਤੁਸੀਂ ਕਹਿੰਦੇ ਆ ਨਹੀਂ ਮਿਲਣ ਦੇਣਾ, ਫਿਰ ਰੱਬ ਦੇ ਤੁਸੀਂ ਉਲਟੋਂ। ਫਿਰ ਸਤਿਗੁਰੂ ਜੀ ਕਹਿੰਦੇ ਭਾਈ ਸਲਾਰਦੀਨ ਇਹਦਾ ਤੈਨੂੰ ਉੱਤਰ ਹੁਣੇ ਹੀ ਦਿੰਨੇ ਆ। ਜਦੇ ਹੀ ਭਾਈ ਆਲਮ ਸਿੰਘ ਨੂੰ ਕਹਿੰਦੇ ਭਾਈ ਆਲਮ ਸਿੰਘ ਮੋਹਰ ਲਿਆਈ ਕਰਾਂ। ਆ ਮੋਹਰਾਂ ਜਿਹੜੀਆਂ ਸਤ ਸੰਗਤ ਜੀ ਕਾਗਜ਼ਾਂ ਦੇ ਉੱਤੇ ਲਾਈ ਦੀਆਂ, ਇੱਕ ਸੋਨੇ ਦੀਆਂ ਮੋਹਰਾਂ ਵੀ ਚੱਲਦੀਆਂ, ਉਹ ਨਾ ਸਮਝ ਲੈਣੀਆਂ। ਮੋਹਰ ਦਿਖਾ ਕੇ ਮਹਾਰਾਜ ਕਹਿੰਦੇ ਸਲਾਰਦੀਨ ਦੇਖਦੇ ਇਹਦੇ ਅੱਖਰ ਕਿਵੇਂ ਨੇ? ਕਹਿੰਦਾ ਜੀ ਪੁੱਠੇ। ਕਿ ਮੋਹਰਾਂ ਦੇ ਅੱਖਰ ਪੁੱਠੇ ਹੁੰਦੇ ਜਦ ਕਾਗਜ਼ ਤੇ ਲਾਈ ਦੇ ਸਿੱਧੇ ਹੋ ਜਾਂਦੇ। ਕਹਿੰਦੇ ਇਉਂ ਕਰ ਲੈ, ਇਹਨੂੰ ਸਿਆਹੀ ਲਾ ਕੇ ਇੱਥੇ ਲਾਤਾ ਕਾਗਜ਼ ਦੇ ਉੱਤੇ ਸਲਾਰਦੀਨ। ਜਦੋਂ ਲਾਈ ਕਹਿੰਦੇ ਦੇਖ ਤਾਂ ਇੱਕ ਅੱਖਰ ਪੁੱਠੇ ਆਏ ਆ ਕਾਗਜ਼ ਤੇ ਸਿੱਧੇ। ਕਹਿੰਦਾ ਜੀ ਇਹ ਤਾਂ ਸਿੱਧੇ ਨੇ, ਮੋਹਰ ਦੇ ਪੁੱਠੇ ਨੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਆ, ਅੱਖਰ ਤਾਂ ਨਹੀਂ ਬਦਲੇ ਆਪਾਂ ਮੋਹਰ ਦੇ? ਕਹਿੰਦਾ ਨਾ ਜੀ। ਕਹਿੰਦੇ ਇਸੇ ਤਰ੍ਹਾਂ ਹੀ ਆ ਭਾਈ। ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਸਲਾਰਦੀਨ ਜਿਨ੍ਹਾਂ ਦੇ ਪੁੱਠੇ ਲੇਖ ਲਿਖੇ ਹੋਏ ਨੇ ਨਾ, ਪਾਪ ਕਰਮ ਕੀਤੇ ਹੋਏ, ਗੁਰੂ ਨਾਨਕ ਦੇਵ ਦੇ ਘਰ ਵਿੱਚ ਸਿਫਤ ਆ ਜਿਹੜਾ ਇੱਥੇ ਆ ਕੇ ਮੱਥਾ ਟੇਕਦਾ ਉਹਦੇ ਲੇਖ ਸਿੱਧੇ ਕਰ ਦਿੰਦੇ ਆ ਮਹਾਰਾਜ ਜੀ। ਅਸੀਂ ਬਦਲਦੇ ਨਹੀਂ, ਪੁੱਠਿਆਂ ਤੋਂ ਸਿੱਧੇ ਕਰ ਦਿੰਦੇ ਹਾਂ। ਜਦੇ ਹੀ ਸਤਿ ਸੰਗਤ ਜੀ ਮੱਥਾ ਟੇਕਿਆ ਸੀ। ਸੋ ਇੰਨਾ ਪੁੰਨ ਹੈ ਖਾਲਸਾ ਜੀ ਗੁਰੂ ਘਰ ਵਿੱਚ ਨਮਸਕਾਰ ਕਰਨ ਦਾ। ਇੱਥੇ ਆ ਕੇ ਬਾਣੀ ਸੁਣਨੀ, ਮਨ ਇਕਾਗਰ ਕਰਕੇ ਰਸ ਮਾਣਨ, ਸੇਵਾ ਕਰਨੀ, ਉਹ ਤਾਂ ਫਲ ਵੱਖਰਾ ਰਹਿ ਗਿਆ। ਕੇਵਲ ਜਿਹਨੇ ਆ ਕੇ ਸਤਿ ਸੰਗਤ ਜੀ ਮੱਥਾ ਹੀ ਟੇਕ ਦਿੱਤਾ ਨਾ ਖਾਲਸਾ ਜੀ, ਉਹਦੇ ਵੀ ਭਾਗ ਚੰਗੇ ਨੇ ਗੁਰਮੁਖ ਦੇ, ਉਹਨੂੰ ਵੀ ਮਹਾਰਾਜ ਬਖਸ਼ਣਗੇ ਖਾਲਸਾ ਜੀ।